ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਿਆਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਪਾਇਆ ਭੋਗ। ਮੈਂ ਗੁਰਸਿੱਖ ਦਾ ਵਿਦਿਆਰਥੀ ਹਾਂ, ਰਾਜਨੀਤੀ ਵਿੱਚ ਆਉਣ ਦਾ ਨਹੀਂ ਵਿਚਾਰ। ਗਿਆਨੀ ਹਰਪ੍ਰੀਤ ਸਿੰਘ। ਸੱਤ ਮੈਂਬਰੀ ਕਮੇਟੀ ਦਾ ਗਠਨ ਨਾ ਕਰਕੇ ਭਗੌੜਾ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦਾ ਹੋਇਆ ਮੁਨੱਕਰ। ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਸੇਵਾ ਤੋਂ ਮੁਕਤ ਕੀਤੇ ਗਏ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਬਠਿੰਡਾ ਵਿਖੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਨੂੰ ਭਗੌੜਿਆਂ ਦਾ ਦਲ ਕਰਾਰ ਦਿੰਦੇ ਹੋਏ ਕਿਹਾ ਗਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੁਨੱਕਰ ਹੋ ਕੇ ਭਰਤੀ ਕਰਨ ਵਾਲਾ ਅਕਾਲੀ ਦਲ ਅਕਾਲੀ ਦਲ ਨਹੀਂ ਰਿਹਾ, ਇਹ ਭਗੌੜਿਆਂ ਦਾ ਦਲ ਬਣ ਕੇ ਰਹਿ ਗਿਆ ਹੈ ਤੇ ਭਗੌੜਿਆਂ ਦੇ ਦਲ ਵਿੱਚ ਇਹ ਭਰਤੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸੱਤ ਮੈਂਬਰੀ ਕਮੇਟੀ ਦੇ ਗਠਨ ਸੰਬੰਧੀ ਅੱਜ ਜੋ ਬੈਠਕ ਰੱਖੀ ਗਈ ਸੀ, ਉਹ ਹੈਰਾਨ ਹਨ ਕਿ ਇਸ ਬੈਠਕ ਵਿੱਚ ਬਲਵਿੰਦਰ ਸਿੰਘ ਭੁੰਦੜ ਕਾਰਜਕਾਰੀ ਪ੍ਰਧਾਨ ਨੂੰ ਬੁਲਾਇਆ ਗਿਆ ਸੀ, ਭਾਵੇਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਸੱਦਾ ਨਹੀਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਮੁਨੱਕਰ ਹੋਣ ਵਾਲੇ ਭਗੌੜਾ ਦਲ ਨੂੰ ਸਿੱਖ ਕਦੇ ਵੀ ਮਾਫ ਨਹੀਂ ਕਰਨਗੇ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਦਾ ਹਾਲੇ ਸਿਆਸਤ ਵਿੱਚ ਆਉਣ ਦਾ ਕੋਈ ਵਿਚਾਰ ਨਹੀਂ ਹੈ। ਉਹ ਗੁਰਸਿੱਖ ਦੇ ਵਿਦਿਆਰਥੀ ਹਨ, ਪਰ ਫਿਰ ਜੇ ਭਗੌੜਾ ਦਲ ਉਹਨਾਂ ਨੂੰ ਕਿਸੇ ਤਰ੍ਹਾਂ ਪਰੇਸ਼ਾਨ ਕਰਦਾ ਹੈ ਤਾਂ ਹੋ ਸਕਦਾ ਹੈ ਉਹ ਰਾਜਨੀਤੀ ਵਿੱਚ ਆਉਣ ਤੇ ਉਹਨਾਂ ਨੇ ਸਮੁੱਚੇ ਸਿੱਖ ਜਗਤ ਨੂੰ ਅਪੀਲ ਕੀਤੀ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਪਾਲਣਾ ਕਰਨ, ਕਿਉਂਕਿ ਇੱਕ ਸਿੱਖ ਲਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਭ ਤੋਂ ਵੱਡਾ ਆਦੇਸ਼ ਹੁੰਦਾ ਹੈ।
ਮੈਨੂੰ ਖੁਸ਼ੀ ਹੈ ਕਿ ਬਠਿੰਡਾ ਦੇ ਵਿੱਚ ਗੁਰਦੁਆਰਾ ਭਾਈ ਜਗਤਾ ਜੀ ਵਿਖੇ ਇੱਥੋਂ ਦੀ ਪ੍ਰਬੰਧਕ ਕਮੇਟੀ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਸਾਂਝੇ ਰੂਪ ਦੇ ਵਿੱਚ ਮੈਨੂੰ ਸਨਮਾਨ ਦਿੱਤਾ ਹੈ ਔਰ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਠਿੰਡੇ ਦੀਆਂ ਸੰਗਤਾਂ ਦਾ ਔਰ ਇਹਨਾਂ ਜਥੇਬੰਦੀਆਂ ਦਾ, ਗੁਰਦੁਆਰਾ ਕਮੇਟੀ ਦਾ ਬਹੁਤ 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 ਧੰਨਵਾਦ ਕਰਦਾ। ਛੋਟਾ ਜਿਹਾ ਸਮਾਗਮ ਔਰ ਸ਼ਾਰਟ ਨੋਟਿਸ ਦੇ ਉੱਤੇ ਜਿਹੜਾ ਇਹ ਰੱਖਿਆ ਗਿਆ ਸੀਗਾ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਗਮ ਜਿਹੜੇ ਨੇ ਉਹ ਸੰਗਤਾਂ ਵੱਲੋਂ ਵੱਡੇ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਉਲੀਕੇ ਜਾ ਰਹੇ ਨੇ। ਮੇਰਾ ਸੰਗਤਾਂ ਦੀਆਂ ਭਾਵਨਾਵਾਂ ਦੇ ਅੱਗੇ ਸਿਰ ਝੁਕਦਾ ਜੀ।
ਜਥੇਦਾਰ ਸਾਹਿਬ, ਤੁਸੀਂ ਭਾਸ਼ਣ ਦੇ ਦੌਰਾਨ ਕਿਹਾ ਕਿ ਜ਼ਿਆਦਤੀ ਹੋਈ ਹੈ। ਕਿਹੜੇ ਲੋਕ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਜ਼ਿਆਦਤੀ ਕੀਤੀ ਹੈ?
ਉਹ ਕਾਂ ਬਿਰਤੀਆਂ ਵਾਲੇ ਲੋਕ, ਮੈਂ ਦੱਸ ਹੀ ਦਿੱਤਾ ਜੀ, ਉਹ ਹੁੰਦਾ ਹੀ ਹੈ ਜੀ ਸਮਾਜ ਦੇ ਵਿੱਚ।
ਕਹਾਣੀ ਸੁਣਾਈ ਕਹਾਣੀ
ਸੁਣਾਈ ਹੈ, ਕਹਾਣੀ ਦੀ ਕਾਂ ਕੌਣ
ਹੈ? ਕੌਣ ਹੈ?
ਉਹ ਤੁਸੀਂ ਰਿਲੇ ਕਰੋ, ਸਭ ਨੂੰ ਪਤਾ ਲੱਗ ਜਾਏਗਾ ਜੀ, ਤੁਹਾਨੂੰ ਵੀ ਸਮਝ ਆਏਗੀ ਤੇ ਸਭ ਨੂੰ, ਜਿਹੜਾ ਜਿਹੜਾ ਸੁਣੂਗਾ ਉਹਨਾਂ ਨੂੰ ਪਤਾ ਲੱਗ ਜਾਣਾ ਜੀ।
ਸਿੰਘ ਸਾਹਿਬ, ਅੱਜ ਮੀਟਿੰਗ ਸੀਗੀ ਜਿਸ ਦੇ ਵਿੱਚੋਂ ਆਪਣਾ ਐਸਜੀਪੀਸੀ ਦੇ ਪ੍ਰਧਾਨ ਵੀ ਉੱਠ ਕੇ ਆ ਗਏ ਤਾਂ ਹੋਰ ਵੀ ਕਈ।
ਬੜਾ ਮਹੱਤਵਪੂਰਨ ਸਵਾਲ ਪੁੱਛਿਆ ਤੁਸੀਂ। ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਡਾਇਰੈਕਟ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜਾ ਕਰਨ ਦਾ ਆਦੇਸ਼ ਦਿੱਤਾ ਸੀ। ਪਰ ਪਹਿਲਾਂ ਤਾਂ ਇਹ ਹੈ ਕਿ 2 ਮਹੀਨੇ ਬੀਤ ਜਾਣ ਦੇ ਬਾਵਜੂਦ ਜਿਹੜਾ ਹੈ ਉਸ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ ਜਿਹੜਾ ਹੈ ਉਹ ਭਰਤੀ ਕਮੇਟੀ ਦੀ ਜਿਹੜੀ ਹੈ ਮੀਟਿੰਗ ਨਹੀਂ ਅਰੇਂਜ ਕੀਤੀ, ਬੁਲਾਈ।
ਤੇ ਜੇ ਮੀਟਿੰਗ ਬੁਲਾਈ ਤੇ ਉਹਨਾਂ ਨੇ ਜਿਹੜਾ ਹੈ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਨੂੰ ਸੱਦਾ ਦਿੱਤਾ ਕਿ ਉਸ ਮੀਟਿੰਗ ਦੇ ਵਿੱਚ, ਅਗਲੀ ਜਿਹੜੀ ਮੀਟਿੰਗ ਦੇ ਵਿੱਚ ਹੈ, ਉਹ ਸ਼ਾਮਲ ਹੋਣਗੇ। ਔਰ ਸਾਰੇ ਦੁਨੀਆ ਭਰ ਦੇ ਸਿੱਖਾਂ ਨੂੰ ਪਤਾ ਹੈ ਔਰ ਤੁਹਾਡੀ ਮੀਡੀਆ ਜਿਹੜਾ ਤੁਹਾਡਾ ਬਾਰ-ਬਾਰ ਹਰ ਰੋਜ਼ ਚੈਨਲ ਤੋਂ ਜਿਹੜਾ ਕਹਿ ਰਿਹਾ ਸੀ ਕਿ ਜਿਹੜੀ ਮੀਟਿੰਗ ਹੋ ਰਹੀ ਹੈ ਹੁਣ ਅੱਗੇ, ਤੇ ਉਸ ਮੀਟਿੰਗ ਦੇ ਵਿੱਚ 13 ਤਰੀਕ ਨੂੰ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੇ ਜਿਹੜਾ ਹੈ ਉਹ ਹਾਜ਼ਰ ਹੋਣਾ। ਤੇ ਅੱਜ ਮੈਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਮੈਨੂੰ ਤਾਂ ਮੀਟਿੰਗ ਦੇ ਲਈ ਕੋਈ ਸੱਦਾ ਪੱਤਰ ਹੀ ਨਹੀਂ ਮਿਲਿਆ। ਕਿੱਡੀ ਹੈਰਾਨੀ ਦੀ ਗੱਲ ਹੈ।
ਨਾਲੇ ਉਹ ਕਾਰਜਕਾਰੀ ਪ੍ਰਧਾਨ ਨਾਲ
ਕਾਰਜਕਾਰੀ ਪ੍ਰਧਾਨ ਹੈ ਤੇ ਉਹ ਕਹਿੰਦੇ ਨੇ ਕਿ ਮੈਨੂੰ ਸੱਦਾ ਪੱਤਰ ਹੀ ਨਹੀਂ ਮਿਲਿਆ ਹੈ। ਹੁਣ ਸੱਦਾ ਪੱਤਰ ਮਿਲਿਆ, ਉਹ ਨਹੀਂ ਆਏ, ਕਿਉਂ ਨਹੀਂ ਆਏ? ਜੇ ਸੱਦਾ ਪੱਤਰ ਨਹੀਂ ਮਿਲਿਆ ਤੇ ਕਿਉਂ ਨਹੀਂ ਮਿਲਿਆ? ਪਹਿਲੀ ਗੱਲ ਤਾਂ ਉਹਨਾਂ ਨੂੰ ਸੱਦਣਾ ਹੀ ਜਿਹੜਾ ਉਹ ਵਾਜਬ ਨਹੀਂ ਸੀ। ਚਲੋ ਮੰਨ ਲਓ ਕਿ ਸੱਦ ਲਿਆ ਕਿ ਭਰਤੀ ਸ਼ੁਰੂ ਕਰਨੀ ਆ, ਉਹਨਾਂ ਦਾ ਸਹਿਯੋਗ ਲੈਣਾ, ਸੱਦ ਲਿਆ, ਤੇ ਉਹਨਾਂ ਵੱਲੋਂ ਇਹ ਕਹਿਣਾ ਮੈਨੂੰ ਸੱਦਾ ਪੱਤਰ ਨਹੀਂ ਮਿਲਿਆ ਤੇ ਅੱਖੋਂ ਪਰੋਖੇ ਕਰਨਾ ਜਿਹੜਾ ਹੈ ਸੱਤ ਮੈਂਬਰੀ ਕਮੇਟੀ ਦੀ ਹੋਂਦ ਨੂੰ, ਤੇ ਇਹ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹ ਗੱਲਾਂ ਸਾਬਤ ਕਰਦੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਭਗੌੜਾ ਦਲ ਜਿਹੜਾ ਹੈ ਉਹ ਬਣ ਚੁੱਕਿਆ ਹੈ। ਉਹ ਅਕਾਲੀ ਹੋਰ ਹੁੰਦੇ ਸੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਇਉਂ ਮਰਨ ਵਾਸਤੇ ਜਾਂਦੇ ਹੁੰਦੇ ਸੀ ਜਿਵੇਂ ਬਾਰਿਸ਼ਾਂ ਦੇ ਵਿੱਚ ਪਤੰਗੇ ਜਿਹੜੇ ਨੇ ਉਹ ਦੀਵੇ ਵੱਲ ਭੱਜ ਕੇ ਜਾਂਦੇ ਆ। ਤੇ ਇਹ ਬੰਦੇ ਜਿਹੜੇ ਆ ਇਹ ਅਕਾਲੀ ਨਹੀਂ ਹੈ, ਇਹ ਭਗੌੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਚੁੱਕੇ ਨੇ ਔਰ ਭਗੌੜਿਆਂ ਨੇ ਆਪਣੀ ਭਰਤੀ ਜਿਹੜੀ ਹੈ ਉਹ ਸ਼ੁਰੂ ਕੀਤੀ ਹੋਈ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹਨੂੰ ਇਹਨਾਂ ਭਗੌੜਿਆਂ ਨੇ ਦਰਕਨਾਰ ਕਰ ਦਿੱਤਾ ਹੈ। ਅੱਜ ਉਹਦਾ ਭੋਗ ਜਿਹੜਾ ਇੱਕ ਕਿਸਮ ਦਾ ਪਾ ਦਿੱਤਾ ਹੈ।
ਸਿੰਘ ਸਾਹਿਬ, ਤੁਹਾਡੇ
ਨੈਕਸਟ ਕੀ ਹੈ ਹੁਣ? ਨੈਕਸਟ ਕੋਈ ਸਿਆਸਤ ਵੱਲ
ਇਹ ਸੱਤ ਮੈਂਬਰੀ ਕਮੇਟੀ ਨੇ ਜਿਹੜਾ ਹੈ ਹੁਣ ਆਪਣੇ ਲੈਵਲ ਦੇ ਉੱਤੇ ਫੈਸਲਾ ਲੈਣਾ। ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ, ਤੁਸੀਂ ਭਾਵੇਂ ਇੱਕ ਹੋ, ਭਾਵੇਂ ਦੋ ਹੋ, ਭਾਵੇਂ ਤਿੰਨ ਹੋ, ਭਾਵੇਂ ਚਾਰ ਹੋ, ਭਾਵੇਂ ਪੰਜ ਹੋ ਤੇ ਭਾਵੇਂ ਸੱਤੇ ਹੀ ਹੋ, ਜੇ ਤੁਸੀਂ ਵਾਕਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਤੁਸੀਂ ਅਰਦਾਸ ਕਰਕੇ ਭਰਤੀ ਦਾ ਕੰਮ ਆਰੰਭ ਕਰ ਦਿਓ, ਆਰਗੈਨਿਕ ਭਰਤੀ ਸ਼ੁਰੂ ਕਰ ਦਿਓ ਬੋਗਸ ਭਰਤੀ ਦੇ ਮੁਕਾਬਲੇ, ਤੇ ਵਾਹਿਗੁਰੂ ਭਲਾ ਕਰੇਗਾ।
ਤੁਹਾਡਾ ਸਿਆਸਤ ਵੱਲ ਜਾਣ ਦਾ ਕੀ ਵਿਚਾਰ ਹੈ ਜੀ ਇਸ ਵੇਲੇ?
ਮੈਂ ਧਰਮ ਦਾ ਵਿਦਿਆਰਥੀ ਹਾਂ, ਸਿਆਸਤ ਵੱਲੇ ਜਿਹੜਾ ਜਾਣ ਦਾ ਮੇਰਾ ਕੋਈ ਵਿਚਾਰ ਨਹੀਂ ਹੈ। ਮੈਂ ਸਿਆਸਤ ਦੀ ਜ਼ਮੀਨ ਦੇ ਉੱਤੇ ਪੈਰ ਰੱਖਣਾ ਨਹੀਂ ਚਾਹੁੰਦਾ, ਪਰ ਜੇ ਭਗੌੜੇ ਦਲ ਵਾਲੇ ਜਿਹੜੇ ਆ ਇਹ ਸਿਆਸਤ ਦੀ ਜ਼ਮੀਨ ਨੂੰ ਖਿਸਕਾ ਕੇ ਮੇਰੇ ਪੈਰਾਂ ਥੱਲੇ ਕਰਨਗੇ, ਫਿਰ ਮੈਂ ਸਲੂਟ ਕਰੂੰਗਾ।
ਸਿੰਘ ਸਾਹਿਬ, ਤੁਹਾਡੇ ਆਰੋਪ ਲਾਏ ਜਾਂਦੇ ਵੀ ਭਾਜਪਾ ਨਾਲ ਸੰਬੰਧ ਨੇ ਸਿੰਘ ਸਾਹਿਬ ਦੇ, ਹਨਾ, ਸਿਰਸਾ ਵੱਲੋਂ, ਤੇ
ਉਹ ਤਾਂ ਕੱਲ ਤੁਸੀਂ ਦੇਖਿਆ ਹੀ ਹੈ ਵਿਆਹ ਦੇ ਵਿੱਚ ਕਿੰਨੇ ਭਾਜਪਾ ਦੇ ਲੀਡਰ ਸ਼ਾਮਲ ਹੋਏ ਆ, ਤੇ ਇਹ ਸੁਖਬੀਰ ਸਿੰਘ ਬਾਦਲ ਫਿਰ ਸਭ ਤੋਂ ਵੱਡੇ ਭਾਜਪਾ ਵਾਲੇ ਬਣ ਗਏ, ਕਿਉਂਕਿ ਮੈਂ ਤਾਂ ਇੱਕ ਅੱਧੇ ਨੂੰ ਮਿਲਿਆ ਹੋਊਗਾ, ਉਹ ਤਾਂ ਕੱਲ 20 ਨੂੰ ਮਿਲੇ ਨੇ।
ਸਿਆਸੀ ਜ਼ਮੀਨ ਜੇ ਤੁਹਾਡੇ ਪੈਰਾਂ ਨੀਚੇ ਆਉਂਦੀ ਹੈ ਤਾਂ ਉਹ ਇੱਕ ਕੋਈ ਨਵੀਂ ਪਾਰਟੀ ਹੋਏਗੀ ਜਾਂ ਮੌਜੂਦਾ ਜੋ ਪਾਰਟੀਆਂ ਨੇ ਉਹ ਹੋਣਗੀਆਂ?
ਇਹ ਜੋ ਅਕਾਲ ਪੁਰਖ ਸਮਝ ਦੇਗਾ, ਜੋ ਗੁਰੂ ਸਮਰੱਥਾ ਦੇਗਾ ਔਰ ਜੋ ਪੰਥ ਸਾਥ ਦੇਗਾ, ਉਸ ਹਿਸਾਬ ਦੇ ਨਾਲ ਉਹ ਲਿਖਿਆ ਜਾਏਗਾ ਪ੍ਰੋਗਰਾਮ।
ਇੱਕ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਲੈਟਰ ਕੱਢਿਆ ਜੀ ਤਾਲੋ ਵਾਸਤੇ ਵੀ।
ਉਹ ਖੁਦ ਵਿਚਾਰਾ ਛੇਕਿਆ ਹੋਇਆ ਜੀ, ਉਹ ਜਥੇਦਾਰ ਨੇ ਤਖਤ ਦੇ ਰਹਿ ਚੁੱਕੇ ਨੇ ਔਰ ਕਿਸੇ ਤਖਤ ਦੇ ਜਥੇਦਾਰ ਬਾਰੇ ਮੈਂ ਕੋਈ ਭੱਦਰੀ ਟਿੱਪਣ ਕਰਾਂ, ਮੈਂ ਉਹਨੂੰ ਮੁਨਾਸਬ ਨਹੀਂ ਸਮਝਦਾ, ਕਿਉਂਕਿ ਮੈਂ ਖੁਦ ਤਖਤ ਦਾ ਜਥੇਦਾਰ ਰਿਹਾ ਤੇ ਮੈਂ ਇੱਕ ਤਖਤ ਦੇ ਜਥੇਦਾਰ ਰਹਿ ਚੁੱਕੇ ਬਾਰੇ ਮਾੜੇ ਸ਼ਬਦ ਬੋਲਾਂ, ਇਹ ਮੇਰਾ ਜ਼ਮੀਰ ਆਗਿਆ ਨਹੀਂ ਦਿੰਦਾ।